ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਸ ਕਥਾ ਵਿਚਾਰ ਦੇ ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਇੱਕ ਥਾਂ ਤੇ ਬੈਠ ਕੇ ਸੰਤ ਜੀ ਰੋਜ਼ ਕਥਾ ਕੀਰਤਨ ਕਰਿਆ ਕਰਦੇ ਸੀ। ਜੋ ਵੀ ਉਹਨਾਂ ਦੀ ਕਥਾ ਸੁਣਦਾ, ਹਰ ਕੋਈ ਆਪਣਾ ਸਵਾਲ ਰੋਜ਼ ਪੁੱਛਦਾ ਤੇ ਸੰਤ ਜੀ ਉਹਨਾਂ ਨੂੰ ਉਹਨਾਂ ਦਾ ਉੱਤਰ ਜ਼ਰੂਰ ਦਿਆ ਕਰਦੇ ਸੀ। ਅਤੇ ਅੱਜ ਇੱਕ ਮਨੁੱਖ ਨੇ ਸੰਤ ਜੀ ਨੂੰ ਕਿਹਾ ਕਿ ਸੰਤ ਜੀ, ਐਸਾ ਕਿਹੜਾ ਕਾਰਜ ਕਰੀਏ ਕਿ ਜਿਸ ਦੇ ਨਾਲ ਤਮਾਮ ਮੁਸ਼ਕਲਾਂ ਦੂਰ ਹੋ ਜਾਣ, ਪਰਮਾਤਮਾ ਹਮੇਸ਼ਾ ਸਾਡੇ ਤੇ ਖੁਸ਼ ਰਹਿਣ। ਸੰਤ ਜੀ ਕਹਿੰਦੇ ਕਿ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹਾਂ, ਜੇਕਰ ਤੁਸੀਂ ਸਮਝ ਗਏ ਤਾਂ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਖਤਮ ਹੋ ਜਾਣਗੀਆਂ। ਉਸ ਮਨੁੱਖ ਨੇ ਕਿਹਾ ਕਿ ਸੰਤ ਜੀ ਦੱਸੋ। ਕਹਿੰਦੇ ਕਿ ਇੱਕ ਵਾਰ ਇੱਕ ਪਿੰਡ ਵਿੱਚ ਇੱਕ ਕੁੱਤੀ ਰਿਹਾ ਕਰਦੀ ਸੀ। ਉਹ ਸਾਰੇ ਨਗਰ ਦਾ ਰੋਜ਼ ਚੱਕਰ ਲਗਾਇਆ ਕਰਦੀ ਸੀ। ਰਾਤ ਦੇ ਸਮੇਂ ਜਦੋਂ ਸਾਰੇ ਜਾਣੇ ਸੌਂ ਜਾਇਆ ਕਰਦੇ ਸਨ ਤਾਂ ਸਾਰਿਆਂ ਦੀ ਘਰਾਂ ਦੀ ਰਾਖੀ ਕਰਦੀ, ਉਹਨਾਂ ਦੇ ਖੇਤਾਂ ਦੀ ਰਖਵਾਲੀ ਕਰਦੀ। ਜੇਕਰ ਕੋਈ ਪਸ਼ੂ ਉਹਨਾਂ ਦੇ ਖੇਤ ਵਿੱਚ ਜਾਂ ਉਹਨਾਂ ਦੀ ਫਸਲ ਖਰਾਬ ਕਰ ਰਿਹਾ ਹੁੰਦਾ ਤਾਂ ਉਹਨਾਂ ਨੂੰ ਉਹਨਾਂ ਦੇ ਖੇਤਾਂ ਦੇ ਵਿੱਚੋਂ ਬਾਹਰ ਕੱਢ ਕੇ ਲੈ ਆਉਂਦੀ। ਹਰ ਪੱਖ ਤੋਂ ਉਹਨਾਂ ਦੀ ਸੁਰੱਖਿਆ ਕਰਦੀ ਸੀ, ਪਰ ਉਸ ਨੂੰ ਕੋਈ ਵੀ ਰੋਟੀ ਟੁੱਕ ਨਹੀਂ ਸੀ ਪਾਇਆ ਕਰਦਾ। ਉਹ ਸਾਰਾ ਦਿਨ ਇਹ ਸੋਚਦੀ ਕਿ ਰਾਤ ਅਤੇ ਸਾਰਾ ਦਿਨ ਇਹਨਾਂ ਦੀ ਰਖਵਾਲੀ ਕਰਦੀ ਹਾਂ, ਖੇਤਾਂ ਦੀ ਰਖਵਾਲੀ ਕਰਦੀ ਹਾਂ, ਪਰ ਰੋਟੀ ਟੁੱਕ ਮੈਨੂੰ ਕੋਈ ਨਹੀਂ ਪਾਉਂਦਾ। ਕਹਿੰਦੇ ਫਿਰ ਚੋਰੀ ਛੁਪੇ ਲੋਕਾਂ ਦੇ ਘਰ ਜਾ ਵੜਿਆ ਕਰਦੀ ਤੇ ਉਥੋਂ ਜੇਕਰ ਰੋਟੀ ਟੁੱਕ ਮਿਲਦਾ ਤੇ ਲੈ ਆਇਆ ਕਰਦੀ। ਲੋਕ ਇਹਦੇ ਪਿੱਛੇ ਫਿਰ ਡੰਡਾ ਲੈ ਕੇ ਭੱਜਦੇ। ਕਈ ਲੋਕ ਘਰ 'ਚ ਇਹਨੂੰ ਡੱਕੇ ਲਾ ਕੇ ਡੰਡਿਆਂ ਨਾਲ ਕੁੱਟਦੇ ਤੇ ਕਈ ਲੋਕ ਉਹਨਾਂ ਨੂੰ ਬਾਹਰ ਡੰਡੇ ਵੱਟੇ ਮਾਰਿਆ ਕਰਦੇ ਸਨ। ਕਹਿੰਦੇ ਹੌਲੀ-ਹੌਲੀ ਜੋ ਦਿਨ ਸਨ ਉਹ ਲੰਘਣ ਲੱਗੇ। ਕਹਿੰਦੇ ਉਹ ਕੁੱਤੀ ਨੇ ਚਾਰ ਬੱਚਿਆਂ ਨੂੰ ਜਨਮ ਦਿੱਤਾ। ਉਸਦੇ ਤਿੰਨ ਬੱਚੇ ਡੱਬ ਖੜੱਬੇ ਸੀ ਤੇ ਚੌਥਾ ਬੱਚਾ ਕਾਲੇ ਰੰਗ ਦਾ ਸੀ। ਕਹਿੰਦੇ ਕਿ ਹੁਣ ਪਹਿਲਾਂ ਤਾਂ ਸਿਰਫ ਆਪਣੀ ਰੋਟੀ ਦੀ ਇਹ ਅਵਸਥਾ ਕਰਦੀ ਸੀ, ਹੁਣ ਚਾਰ ਨਾਲ ਇਸਦੇ ਨਿੱਕੇ ਨਿੱਕੇ ਬੱਚੇ ਵੀ ਸਨ। ਕਹਿੰਦੇ ਹੁਣ ਸਵੇਰੇ ਉਹਨੇ ਨਿਕਲ ਜਾਇਆ ਕਰਨਾ, ਰੋਟੀ ਟੁੱਕ ਦੀ ਆਸ ਤੇ ਆਸੇ-ਪਾਸੇ ਰੋਟੀ ਟੁੱਕ ਲੱਭਿਆ ਕਰਨਾ, ਸ਼ਾਮ ਨੂੰ ਆ ਕੇ ਆਪਣੇ ਬੱਚਿਆਂ ਨੂੰ ਦੁੱਧ ਪਿਆਇਆ ਕਰਨਾ। ਤੇ ਕਹਿੰਦੇ ਰਖਵਾਲੀ ਵੀ ਉਹ ਉਸੇ ਤਰ੍ਹਾਂ ਹੀ ਕਰਿਆ ਕਰਦੀ, ਪਰ ਕਿਸੇ ਨੇ ਵੀ ਉਸ ਨੂੰ ਰੋਟੀ ਟੁੱਕ ਨਾ ਪਾਇਆ ਕਰਨਾ। ਕਹਿੰਦੇ ਹੌਲੀ-ਹੌਲੀ ਜਿਹੜੇ ਸਨ ਦਿਨ ਲੰਘਣ ਲੱਗੇ। ਅੱਜ ਉਹਨੇ ਦੇਖਿਆ ਕਿ ਨਗਰ ਦੇ ਵਿੱਚ ਇੱਕ ਸੇਠ ਸੀ, ਉਹ ਬੜਾ ਵੱਡਾ ਲੰਗਰ ਲਗਾਉਣ ਲੱਗਾ ਸੀ।
ਹੁਣ ਕੁੱਤੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ, ਉਸ ਨੂੰ ਉੱਥੇ ਵਾਸ਼ਨਾ ਆ ਗਈ ਤੇ ਉੱਥੇ ਕੋਲ ਜਾ ਕੇ ਖੜੀ ਹੋ ਗਈ। ਕਹਿੰਦੇ ਬੜੇ ਸਾਰੇ ਪ੍ਰਸ਼ਾਦੇ ਪੱਕਦੇ ਪਏ ਸਨ, ਆਪਣੀ ਪੂਛ ਹਿਲਾ ਕੇ ਤੇ ਕੋਲ ਖੜੀ ਹੋ ਗਈ ਕਿ ਕੋਈ ਪ੍ਰਸ਼ਾਦਾ ਉਸ ਨੂੰ ਪਾਵੇਗਾ ਜਿਸ ਦੇ ਨਾਲ ਉਸ ਦੀ ਭੁੱਖ ਮਿਟੇਗੀ ਤੇ ਉਹ ਆਪਣੇ ਜਵਾਕਾਂ ਨੂੰ ਦੁੱਧ ਪਿਆ ਸਕੇਗੀ। ਕਹਿੰਦੇ ਪਰ ਉਸ ਨੂੰ ਕਿਸੇ ਨੇ ਵੀ ਕੋਈ ਰੋਟੀ ਨਾ ਪਾਈ। ਤੇ ਕਹਿੰਦੇ ਜਦੋਂ ਉਹ ਪ੍ਰਸ਼ਾਦੇ ਪਕਾਉਣ ਵਾਲਾ ਉੱਥੋਂ ਪਾਸੇ ਹੋਇਆ ਤਾਂ ਉਹ ਜਿਹੜੀ ਕੁੱਤੀ ਸੀ ਉਹ ਕੋਲ ਜਾ ਕੇ ਤੇ ਰੋਟੀਆਂ ਦੇ ਛਾਬੇ ਦੇ ਕੋਲ ਖੜੀ ਹੋ ਗਈ। ਜਿਹੜਾ ਛਾਬਾ ਸੀ ਉਹ ਬਹੁਤ ਵੱਡਾ ਸਾਰਾ ਟੋਕਰਾ ਸੀ, ਉਹਦੇ ਕੋਲ ਜਾ ਕੇ ਖੜੀ ਹੋ ਗਈ। ਕਹਿੰਦੇ ਇੰਨੇ ਨੂੰ ਕੀ ਹੋਇਆ ਕਿ ਜਿੰਨੇ ਜਿੰਨੇ ਰੋਟੀ ਪ੍ਰਸ਼ਾਦਾ ਖਾਣ ਲਈ ਸਾਰੇ ਉੱਥੇ ਖੜੇ ਸਨ, ਜਿਵੇਂ ਪਤਾ ਨਹੀਂ ਕੀ ਹੋ ਗਿਆ, ਚਾਰੇ ਪਾਸੇ ਹਾਹਾਕਾਰ ਮਚ ਗਈ ਹੋਵੇ। ਕਹਿੰਦੇ ਜਿੰਨਾ ਚਿਰ ਉਹ ਕੁੱਤੀ ਉੱਥੋਂ ਭੱਜਣ ਲੱਗੀ ਤੇ ਹਰ ਪਾਸੇ ਕੋਈ ਨਾ ਕੋਈ ਖੜਾ ਸੀ। ਕਹਿੰਦੇ ਉਸ ਕੁੱਤੀ ਨੇ ਕੀ ਕੀਤਾ ਕਿ ਉਹ ਜਿਹੜਾ ਟੋਕਰਾ ਸੀ ਉਸ ਦੇ ਉੱਤੋਂ ਦੀ ਛਾਲ ਮਾਰ ਕੇ ਅੱਗੇ ਲੋਕਾਂ ਦੇ ਵਿੱਚੋਂ ਲੰਘ ਕੇ ਭੱਜ ਗਈ। ਕਹਿੰਦੇ ਹੁਣ ਉੱਥੇ ਖੜੇ ਅੱਧੇ ਲੋਕ ਕਹਿਣ ਲੱਗੇ ਕਿ ਹੁਣ ਤਾਂ ਇਹ ਸਾਰੇ ਪ੍ਰਸ਼ਾਦੇ ਖਾਣ ਦੇ ਲਾਇਕ ਨਹੀਂ ਰਹੇ। ਕੋਈ ਕਹਿਣ ਲੱਗਾ ਕਿ ਛਾਲ ਮਾਰੀ ਹੈ, ਉਹਨੇ ਕਿਹੜਾ ਮੂੰਹ ਲਾਇਆ ਹੈ ਜਾਂ ਕੁਝ ਕੀਤਾ ਹੈ, ਤੁਸੀਂ ਖਾ ਲਓ। ਐਵੇਂ ਕਹਿੰਦੇ ਬਹਿਸ ਜਿਹੜੀ ਹੋਣ ਲੱਗੀ। ਕਹਿੰਦੇ ਰੋਟੀਆਂ ਖਾਣ ਦੇ ਲਾਇਕ ਨਹੀਂ ਰਹੀਆਂ। ਕੋਈ ਕਹਿੰਦਾ ਕਿ ਛਾਲ ਹੀ ਮਾਰੀ ਹੈ, ਕੋਈ ਕਹਿੰਦਾ ਉਸਨੇ ਕਿਹੜਾ ਮੂੰਹ ਪਾਇਆ ਹੈ। ਅੰਤ ਫੈਸਲਾ ਇਹ ਹੋਇਆ ਕਿ ਜਿੰਨਾ ਪ੍ਰਸ਼ਾਦਾ ਪਾਣੀ ਖਾਣ ਲਾਇਕ ਨਹੀਂ ਰਿਹਾ, ਉਸ ਨੂੰ ਪੰਛੀਆਂ ਜਨੌਰਾਂ ਨੂੰ ਪਾ ਦਿੱਤਾ ਜਾਵੇ। ਉਸ ਦਿਨ ਉਹ ਕੁੱਤੀ ਨੇ ਫਿਰ ਰੱਜ ਕੇ ਪ੍ਰਸ਼ਾਦਾ ਖਾਧਾ ਤੇ ਉਹ ਬਹੁਤ ਖੁਸ਼ ਸੀ। ਜਦੋਂ ਸ਼ਾਮ ਹੋਈ ਤੇ ਉਹ ਸੇਠ ਇੱਕ ਡੰਡਾ ਲੈ ਕੇ ਤੇ ਉਹਨੇ ਕੁੱਤੀ ਨੂੰ ਇੰਨਾ ਜ਼ਿਆਦਾ ਕੁੱਟਿਆ ਕਿ ਉਸ ਦੀ ਇੱਕ ਲੱਤ ਤੋੜ ਦਿੱਤੀ। ਉਹ ਇੱਕ ਲੱਤ ਤੋਂ ਲੰਗੜੀ ਹੋ ਗਈ ਤੇ ਉਹ ਲੰਗੜਾ ਕੇ ਤੁਰਨ ਲੱਗੀ। ਕੁਝ ਲੋਕਾਂ ਨੇ ਕਿਹਾ ਕਿ ਭਰਾਵਾ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਇਹਨੂੰ ਮਾਰ ਕੇ ਤੂੰ ਕੀ ਲੈਣਾ ਹੈ, ਇਹਨੂੰ ਛੱਡ ਦੇ, ਹੁਣ ਇਹਨੂੰ ਕਿਉਂ ਮਾਰਦਾ ਪਿਆ ਹੈ, ਕਿਉਂ ਪਾਪ ਖੱਟ ਰਿਹਾ ਹੈ। ਕਹਿੰਦੇ ਉਹਨੂੰ ਉੱਥੋਂ ਛੱਡ ਕੇ ਉਹ ਚਲਾ ਗਿਆ। ਹਫ਼ਤੇ ਦਾ ਕੁਝ ਸਮਾਂ ਲੰਘਿਆ ਤੇ ਇੱਕ ਰਾਹੀ ਉੱਥੋਂ ਲੰਘਣ ਦਿਆ ਸੀ। ਕਹਿੰਦੇ ਉਹ ਬੜਾ ਜ਼ਿਆਦਾ ਥੱਕਿਆ ਤੇ ਭੁੱਖਾ ਸੀ। ਉਹਨੇ ਉੱਥੇ ਹੀ ਰੁੱਖ ਦੇ ਥੱਲੇ ਬੈਠ ਕੇ ਚੁੱਲ੍ਹਾ ਬਣਾ ਕੇ ਪ੍ਰਸ਼ਾਦਾ ਬਣਾਇਆ, ਦਾਲ ਬਣਾਈ ਤੇ ਇੱਕ ਪਾਸੇ ਰੱਖ ਕੇ ਤੇ ਮੂੰਹ ਹੱਥ ਧੋਣ ਚਲਾ ਗਿਆ। ਹੁਣ ਕੁੱਤੀ ਨੇ ਆਸੇ-ਪਾਸੇ ਤੱਕਿਆ ਕਿ ਉਹ ਰੁੱਖ ਦੇ ਥੱਲੇ ਕੋਈ ਨਹੀਂ ਬੈਠਾ। ਕਹਿੰਦੇ ਉਹਨੇ ਦੇਖਿਆ ਕਿ ਪ੍ਰਸ਼ਾਦੇ ਦਾ ਕੋਈ ਵੀ ਵਾਲੀ ਵਾਰਸ ਨਹੀਂ ਹੈ। ਉਹ ਥਾਲੀ ਦੇ ਵਿੱਚ ਜਾ ਕੇ ਉਹਨੇ ਮੂੰਹ ਪਾਇਆ ਤੇ ਰੋਟੀਆਂ ਖਾਣ ਲੱਗ ਗਈ। ਕਹਿੰਦੇ ਇੰਨੇ ਨੂੰ ਕੀ ਹੋਇਆ ਕਿ ਉਹ ਰਾਹੀ ਮੂੰਹ ਧੋ ਕੇ ਤੇ ਉੱਥੇ ਆ ਗਿਆ।
ਜਦੋਂ ਉਸਨੇ ਆ ਕੇ ਦੇਖਿਆ ਕਿ ਉਹ ਕੁੱਤੀ ਨੂੰ ਬੁਰਾ ਭਲਾ ਕਹਿਣ ਲੱਗਾ। ਹੁਣ ਕੁੱਤੀ ਆਪਣੇ ਮਨ 'ਚ ਸੋਚਣ ਲੱਗੀ ਕਿ ਭਰਾਵਾ, ਜੇ ਮੈਨੂੰ ਪਤਾ ਹੁੰਦਾ ਕਿ ਇਹ ਪ੍ਰਸ਼ਾਦਾ ਤੇਰਾ ਹੈ, ਮੈਂ ਕਦੇ ਨਾ ਖਾਂਦੀ। ਮੈਂ ਤਾਂ ਦੇਖਿਆ ਕਿ ਇਸ ਰੁੱਖ ਥੱਲੇ ਕੋਈ ਨਹੀਂ ਬੈਠਾ ਜਿੱਥੇ ਪ੍ਰਸ਼ਾਦੇ ਪਏ ਨੇ ਤੇ ਮੈਂ ਖਾਣ ਲੱਗ ਗਈ। ਕਹਿੰਦੇ ਇੰਨੇ ਨੂੰ ਉਹਨੇ ਵੀ ਡੰਡਾ ਚੁੱਕ ਕੇ ਉਹਨੂੰ ਮਾਰ ਦਿੱਤਾ। ਲੋਕੀ ਕਹਿਣ ਲੱਗੇ, ਤੇਰੇ ਵੀ ਪ੍ਰਸ਼ਾਦੇ ਖਾ ਗਈ। ਕੁਝ ਦਿਨ ਪਹਿਲਾਂ ਇਹਨੇ ਸੇਠ ਦੇ ਸਾਰੇ ਪ੍ਰਸ਼ਾਦੇ ਪਾਣੀ ਨੂੰ ਜੂਠਾ ਕਰ ਦਿੱਤਾ ਸੀ, ਜਿਸ ਕਰਕੇ ਹੁਣ ਇਹ ਸਾਰਿਆਂ ਲਈ ਨਾਸੂਰ ਹੋ ਗਈ ਹੈ। ਕਹਿੰਦੇ ਉਹਨਾਂ ਨੇ ਇੱਕ ਹੋਰ ਡੰਡਾ ਚੁੱਕਿਆ ਤੇ ਉਹਦੀ ਲੱਤ ਦੇ ਉੱਤੇ ਮਾਰਿਆ ਤੇ ਉਹ ਤਰਾਸ ਤਰਾਸ ਕਰਦੀ ਉੱਥੋਂ ਚਲੀ ਗਈ। ਕੁੱਤੀ ਆਪਣੇ ਜਵਾਕਾਂ ਨੂੰ ਜਾ ਕੇ ਕਹਿਣ ਲੱਗੀ ਕਿ ਮੈਂ ਹਮੇਸ਼ਾ ਹੀ ਇਹਨਾਂ ਦੀ ਰਖਵਾਲੀ ਹੀ ਕੀਤੀ ਹੈ, ਪਰ ਹਮੇਸ਼ਾ ਆਪਣੇ ਨਾਲ ਮਾੜਾ ਹੀ ਕੀਤਾ ਹੈ ਇਹਨਾਂ ਨੇ। ਪਰ ਨਹੀਂ, ਜੇਕਰ ਆਪਾਂ ਇੱਕ ਰੋਟੀ ਵੀ ਕੁੱਤੇ ਨੂੰ ਪਾਉਂਦੇ ਹਾਂ, ਉਹਦੇ ਕਿੰਨੇ ਫਾਇਦੇ ਹਨ। ਤਾਂ ਕੁੱਤੀ ਦੇ ਕਤੂਰੇ ਨੇ ਕਿਹਾ ਕਿ ਮਾਂ, ਕੀ ਫਾਇਦੇ ਹਨ? ਕੁੱਤੀ ਨੇ ਆਪਣੇ ਬੱਚਿਆਂ ਨੂੰ ਦੱਸਿਆ ਕਿ ਪੁੱਤ, ਜੇਕਰ ਇਹ ਆਪਣੇ ਤਵੇ ਤੇ ਪਹਿਲੀ ਅਤੇ ਆਖਰੀ ਰੋਟੀ ਕਿਸੇ ਵੀ ਪਸ਼ੂ ਜਾਂ ਜਨੌਰ ਨੂੰ ਪਾਉਂਦੇ ਨੇ, ਤਾਂ ਇਹ ਪਾਉਣ ਦੇ ਨਾਲ ਉਸ ਮਨੁੱਖ ਦੀਆਂ ਸਾਰੀਆਂ ਮੁਸ਼ਕਲਾਂ ਤੇ ਆਰਥਿਕ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਨੇ। ਦੂਜਾ ਇਹ ਕਿ ਤੁਹਾਡੇ ਭਾਗ ਤੁਹਾਡੇ ਵੱਲ ਹੋ ਜਾਂਦੇ ਹਨ ਤੇ ਨਕਾਰਾਤਮਕਤਾ ਤੁਹਾਡੇ ਘਰ ਤੋਂ ਦੂਰ ਹੋ ਜਾਂਦੀ ਹੈ। ਤੀਜਾ, ਰੋਟੀ ਨੂੰ ਖਵਾਉਣ ਦੇ ਨਾਲ ਮਾਇਆ ਪ੍ਰਸੰਨ ਹੋ ਜਾਂਦੀ ਹੈ ਤੇ ਧਨ ਦੌਲਤ ਦੀ ਕਦੇ ਵੀ ਕਮੀ ਨਹੀਂ ਰਹਿੰਦੀ। ਚੌਥਾ, ਰੋਟੀ ਨੂੰ ਖਵਾਉਣਾ ਤੁਹਾਡੇ ਉੱਤੇ ਕਦੇ ਵੀ ਕਰਜ਼ ਨਹੀਂ ਚੜ੍ਹਨ ਦਿੰਦਾ। ਜੇਕਰ ਕਰਜ਼ ਚੜ੍ਹ ਵੀ ਗਿਆ ਹੈ ਤਾਂ ਉਸ ਤੋਂ ਮੁਕਤੀ ਮਿਲ ਜਾਂਦੀ ਹੈ। ਨਵੇਂ ਤੋਂ ਨਵੇਂ ਸਾਧਨ ਤੁਹਾਡੇ ਲਈ ਆਮਦਨ ਦੇ ਖੁੱਲ੍ਹ ਜਾਂਦੇ ਹਨ। ਪੰਜਵਾਂ ਇਹ ਕਿ ਤੁਹਾਡੀ ਜੋ ਵੀ ਕਾਰੋਬਾਰ ਤੁਸੀਂ ਕਰਦੇ ਹੋ, ਉਹਦੇ ਵਿੱਚ ਤੁਹਾਡਾ ਚੰਗਾ ਮੁਨਾਫਾ ਹੋ ਜਾਂਦਾ, ਤੁਹਾਡਾ ਕਾਰੋਬਾਰ ਤਰੱਕੀ ਵੱਲ ਵਧਣ ਲੱਗ ਜਾਂਦਾ ਹੈ ਤੇ ਰੁਕਾਵਟਾਂ ਖਤਮ ਹੋ ਜਾਂਦੀਆਂ ਨੇ। ਛੇਵਾਂ ਇਹ ਕਿ ਤੁਹਾਡੇ ਲਈ ਕੰਮ ਐਵੇਂ ਦੇ ਜੋ ਲਟਕਦੇ ਰਹਿੰਦੇ ਨੇ, ਸਹੀ ਤਰ੍ਹਾਂ ਨਹੀਂ ਸਨ ਚੱਲਦੇ। ਪਰਮਾਤਮਾ ਤੁਹਾਨੂੰ ਦੇਖਦਾ ਹੈ ਕਿ ਤੁਸੀਂ ਦੂਜਿਆਂ ਦਾ ਢਿੱਡ ਭਰ ਰਹੇ ਹੋ ਤੇ ਇਸ ਦਾ ਕੋਈ ਕੰਮ ਨਹੀਂ ਰੁਕਣਾ ਚਾਹੀਦਾ। ਉਹ ਕਦੇ ਵੀ ਤੁਹਾਨੂੰ ਦੁਖੀ ਨਹੀਂ ਦੇਖ ਸਕਦਾ ਤੇ ਤੁਹਾਡੇ ਸਾਰੇ ਕੰਮ ਸਿਰੇ ਲਾ ਦਿੰਦਾ ਹੈ। ਸੱਤਵਾਂ ਇਹ ਕਿ ਤੁਸੀਂ ਨਿਰੋਗਤਾ ਵੱਲ ਨੂੰ ਵਧਦੇ ਹੋ, ਭਾਵ ਕਿ ਰੋਗਾਂ ਤੋਂ ਦੂਰ ਰਹਿੰਦੇ ਹੋ। ਮਾਨਸਿਕ ਤੌਰ ਤੇ ਤੁਸੀਂ ਠੀਕ ਰਹਿੰਦੇ ਹੋ। ਮਨ ਹਮੇਸ਼ਾ ਚੰਗੇ ਵਿਚਾਰਾਂ ਨਾਲ ਭਰਿਆ ਰਹਿੰਦਾ ਹੈ, ਜਿਸ ਦੇ ਨਾਲ ਹਮੇਸ਼ਾ ਤੁਸੀਂ ਸਵਸਥ ਰਹਿੰਦੇ ਹੋ, ਚੰਗੇ ਫੈਸਲੇ ਲੈ ਸਕਦੇ ਹੋ ਤੇ ਅੱਗੇ ਵੱਲ ਨੂੰ ਵਧਦੇ ਜਾਂਦੇ ਹੋ। ਅੱਠਵਾਂ, ਇਸ ਨਾਲ ਪਰਮਾਤਮਾ ਵੀ ਤੁਹਾਡੇ ਤੇ ਖੁਸ਼ ਹੋ ਕੇ ਮਿਹਰਬਾਨ ਰਹਿੰਦੇ ਹਨ, ਕਿਉਂਕਿ ਰੱਬ ਨੂੰ ਸਭ ਦੀ ਚਿੰਤਾ ਹੁੰਦੀ ਹੈ ਤੇ ਜੋ ਸਭ ਦੇ ਜੀਵਨ, ਸਭ ਤੇ ਦਇਆ ਭਾਵਨਾ ਦਿਖਾਉਂਦਾ ਹੈ, ਰੱਬ ਉਸ ਮਨੁੱਖ ਤੇ ਹਮੇਸ਼ਾ ਹੀ ਖੁਸ਼ ਰਹਿੰਦਾ ਹੈ। ਪਰਮਾਤਮਾ ਦੀ ਕਿਰਪਾ ਉਸ ਪਰਿਵਾਰ ਤੇ ਹਮੇਸ਼ਾ ਹੀ ਬਣੀ ਰਹਿੰਦੀ ਹੈ।
ਪਰ ਜੋ ਕੁੱਤੇ ਨੂੰ ਮਾਰ ਕੁਟਾਈ ਕਰਦੇ ਨੇ, ਉਹ ਹਮੇਸ਼ਾ ਗਰੀਬ ਰਹਿੰਦੇ ਨੇ। ਤੁਹਾਡਾ ਭਾਵੇਂ ਕੁੱਤੇ ਨੇ ਨੁਕਸਾਨ ਹੀ ਕਰ ਦਿੱਤਾ ਹੋਵੇ, ਤਾਂ ਵੀ ਉਸ ਨੂੰ ਨਹੀਂ ਮਾਰਨਾ ਚਾਹੀਦਾ। ਕੁੱਤਾ ਜਦੋਂ ਰੋਂਦਾ ਹੈ, ਭਾਵ ਕਿ ਕੋਈ ਮੁਸ਼ਕਲ ਆਉਣ ਵਾਲੀ ਹੈ, ਇਸ ਲਈ ਤੁਸੀਂ ਆਪ ਕਦੇ ਵੀ ਕਿਸੇ ਨੂੰ ਨਾ ਰਵਾਓ। ਜੋ ਬਿਮਾਰ ਤੇ ਜ਼ਖਮੀ ਕੁੱਤੇ ਦਾ ਇਲਾਜ ਕਰਵਾਉਂਦਾ ਹੈ, ਉਸ ਤੇ ਪਰਮਾਤਮਾ ਹਮੇਸ਼ਾ ਹੀ ਦਇਆ ਦਿਖਾਉਂਦੇ ਨੇ। ਉਹ ਮਨੁੱਖ ਖੁਸ਼ੀਆਂ ਪ੍ਰਾਪਤ ਕਰਦਾ ਹੈ। ਇਸ ਕਰਕੇ ਇਹ ਗਲਤੀ ਕਦੇ ਨਾ ਕਰੋ। ਸੰਤ ਜੀ ਨੇ ਕਿਹਾ ਕਿ ਜੇਕਰ ਆਪਣੇ ਘਰ ਹਮੇਸ਼ਾ ਖੁਸ਼ੀ ਤੇ ਤੁਸੀਂ ਹਰ ਪਾਸੇ ਤੋਂ ਪ੍ਰਸੰਨ ਰਹਿਣਾ ਚਾਹੁੰਦੇ ਹੋ, ਤਾਂ ਹਮੇਸ਼ਾ ਦਇਆ ਵਿਖਾਓ। ਦਇਆ ਉਹ ਗੁਣ ਹੈ ਜੋ ਜ਼ਿੰਦਗੀ ਦੀਆਂ ਤਮਾਮ ਮੁਸ਼ਕਲਾਂ ਤੁਹਾਡੀ ਜ਼ਿੰਦਗੀ ਤੋਂ ਦੂਰ ਕਰ ਦਿੰਦਾ ਹੈ। ਸੰਤ ਜੀ ਨੇ ਕਿਹਾ ਕਿ ਕਿਸੇ ਦਾ ਢਿੱਡ ਭਰ ਦਿਓ, ਕਿਸੇ ਦਾ ਦੁੱਖ ਸਮਝੋ, ਤਾਂ ਜ਼ਿੰਦਗੀ ਵਿੱਚ ਆਉਣ ਵਾਲੀਆਂ ਸਾਰੀਆਂ ਮੁਸ਼ਕਲਾਂ ਤੁਹਾਡੇ ਤੋਂ ਕੋਹਾਂ ਦੂਰ ਹੋ ਜਾਣਗੀਆਂ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖਣਾ ਕਦੇ ਨਾ ਭੁੱਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।